ਖੁਦ ਮੁਖਤਿਆਰੀ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਖਿਲਾਫ ਝੰਡਾ ਬੁਲੰਦ ਕਰਨ ਵਾਲੇ Sukhpal Khaira ਦਾ ਸਿਆਸੀ ਗ੍ਰਾਫ ਕੁਝ ਡਿੱਗਦਾ ਨਜ਼ਰ ਆ ਰਿਹਾ ਹੈ। ਪਹਿਲਾਂ ਇਨਸਾਫ ਮਾਰਚ ਦੌਰਾਨ ਲੋਕਾਂ ਨੇ ਖਹਿਰਾ ਨਾਲ ਬਹੁਤਾ ਇਨਸਾਫ ਨਹੀਂ ਕੀਤਾ ਤੇ ਹੁਣ ਖਹਿਰਾ ਦੇ ਆਪਣੇ ਗੜ੍ਹ ਪਿੰਡ Ramgarh ਦੇ ਵਿੱਚ ਉਹਨਾਂ ਦੀ ਭਰਜਾਈ ਵੱਲੋਂ ਸਰਪੰਚੀ ਦੀ ਚੋਣ ਹਾਰ ਜਾਣਾ ਖਹਿਰਾ ਦੀ ਪੰਜਾਬ ਦੇ ਵਿੱਚ ਘਟਦੀ ਲੋਕਪ੍ਰਿਅਤਾ ਦਰਸਾਉਂਦਾ ਹੈ। Social media ਤੇ ਮਾਨ ਤੇ ਕੇਜਰੀਵਾਲ ਗਰੁੱਪ ਦੇ ਵੱਲੋਂ ਖਹਿਰਾ ਖਿਲਾਫ ਕੁਝ ਇਸ ਤਰ੍ਹਾਂ ਦੇ ਨਿਸ਼ਾਨੇ ਸਾਧੇ ਜਾ ਰਹੇ ਨੇ। ਦਰਅਸਲ ਖਹਿਰਾ ਦੀ ਭਾਬੀ Ramgarh ਪਿੰਡ ਤੋਂ ਸਰਪੰਚੀ ਦੇ ਉਮੀਦਵਾਰ ਸਨ ਅਤੇ ਉਹ ਚੋਣ ਹਾਰ ਗਏ, ਜਿਸ ਤੋਂ ਬਾਅਦ Social media ਤੇ ਅਜਿਹੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਖੈਰ, ਹੁਣ ਇਹ ਦੇਖਣਾ ਹੋਵੇਗਾ ਕਿ Sukhpal Khaira ਇਸ ਹਾਰ ਨੂੰ ਕਿਸ ਦੇ ਸਿਰ ਮੜ੍ਹਦੇ ਨੇ ਜਾਂ ਫਿਰ ਉਹ ਵੀ ਬਾਕੀਆਂ ਦੇ ਤਰ੍ਹਾਂ ਹੀ ਇਸ ਹਾਰ ਦਾ ਸਿਹਰਾ ਸਰਕਾਰ ਦੇ ਸਿਰ ਮੜ੍ਹ ਕੇ ਕਹਿ ਦੇਣਗੇ ਕਿ ਧੱਕਾ ਕੀਤਾ ਗਿਆ ਅਤੇ ਚੋਣ ਸਹੀ ਢੰਗ ਦੇ ਨਾਲ ਨਹੀਂ ਕਰਵਾਈ ਗਈ। ਪਰ ਇੱਕ ਗੱਲ ਤਾਂ ਜ਼ਰੂਰ ਹੈ ਕਿ ਪੰਜਾਬ ਡੈਮੋਕ੍ਰੈਟਿਕ ਫਰੰਟ ਦਾ ਜਿਸ ਤਰ੍ਹਾਂ ਦਾ ਆਗਾਜ਼ ਹੋਇਆ, ਉਸ ਦੇ ਨਾਲ ਖਹਿਰਾ ਨੂੰ ਕੋਈ ਹੱਲਾਸ਼ੇਰੀ ਮਿਲਦੀ ਦਿਖਾਈ ਨਹੀਂ ਦੇ ਰਹੀ ਅਤੇ Arvind Kejriwal ਜਲਦ ਪੰਜਾਬ ਦੇ ਵਿੱਚ ਰੈਲੀ ਕਰਕੇ ਆਪਣਾ ਸ਼ਕਤੀ ਪ੍ਰਦਰਸ਼ਨ ਸਾਬਤ ਕਰ ਸਕਦੇ ਨੇ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।